ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਦੋ ਤਾਂ ਬਈ ਗਾਵਾਂ ਨੇ, ਇੱਕ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ, ਤੇ ਇੱਕ ਵੈੜ ਤਾਜੀ ਸੂਈ ਵੀ ਆ, ਤੇ ਇੱਕ ਬਾਈ ਕੋਲੇ ਕੱਟਾ ਗਾ ਟੌਪ ਬਰੀਡ। ਤੇ ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਬਾਈ ਭਗਤਾ ਭਾਈ ਕਾ ਸ਼ਹਿਰ ਆ ਜਾਂਦਾ, ਤਕਰੀਬਨ 5 ਤੋਂ 6 ਕਿਲੋਮੀਟਰ ਤੇ। ਬਾਈ ਆਪ ਬਾਹਰ ਆ ਬਾਈ, ਮੋਟੀ ਮੋਟੀ ਡਿਟੇਲ ਆ ਜਿਹੜੀ ਇਹਦੀ ਆਪਾਂ ਦੱਸਾਂਗੇ ਤੇ ਬਾਕੀ ਦੀ ਜਿਹੜੀ ਜਾਣਕਾਰੀ ਆ ਬਾਈ ਤੋਂ ਬਾਈ ਫੋਨ ਤੇ ਪੁੱਛ ਲਿਓ। ਬਾਈ ਦਾ ਕੰਟੈਕਟ ਨੰਬਰ ਨੋਟ ਕਰ ਲਓ, 9417110523, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਜਿਹੜੀ ਪਹਿਲੇ ਨੰਬਰ ਤੇ ਬਾਈ ਵੈੜ ਦੇਖਦੇ ਹੋ, ਪਹਿਲਾ ਸੂਆ ਕਰਮ ਵਾਲੀ ਸੂੰਦੀ ਆ ਤੇ ਦਿਨ ਮੰਨ ਕੇ ਚਲੋ 5 ਤੋਂ 7 ਕੁ ਦਿਨਾਂ ਦੀ ਕੱਚੀ ਆ। ਫੇਸ ਦੀ ਬਿਊਟੀ ਕਮਾਲ ਦੀ ਆ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ। ਤੇ ਮਾਂ ਦਾ ਇਹਦੀ ਦਾ ਰਿਕਾਰਡ ਬਾਈ ਨੇ 20-22 ਲੀਟਰ ਜਿਹੜਾ ਦੱਸਿਆ ਹੈਗਾ। ਕੱਦ ਚੰਗਾ, ਬਰੀਡ ਚੰਗੀ ਆ। ਖੋਲ ਦੋ ਜੀ, ਤੋਰ ਕੇ ਦਿਖਾ ਦਿਓ। ਅਡਰ ਨੇੜੇ ਤੋਂ ਚੈੱਕ ਕਰਵਾਨੇ, ਥਣ ਬਹੁਤ ਚੰਗਾ ਲੱਗਿਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਸਾਰੀਆਂ ਬਲ ਢਿੱਲਾਂ ਕੱਢੂ, ਫਿਰ ਕਰਮ ਵਾਲੀ ਨੇ ਸੂਣਾ ਗਾ ਬਾਈ। ਮਾਂ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ, ਬਰੀਡ ਇੱਕ ਨੰਬਰ ਆ ਬਾਈ, ਚੰਗੀ ਆ, ਪਲੀ ਵੀ ਆ ਬਾਈ, ਉੱਤੋਂ ਰਾਜੀ ਆ, ਵੈੜ ਅੰਗ ਆ ਗਈ। ਤੇ ਦੁੱਧ ਦਾ ਰਿਕਾਰਡ 20 ਲੀਟਰ ਆ, ਦੁੱਧ ਵੈੜ ਖੈਰ ਚੰਗਾ ਪਾ ਦੂ, ਜਿਹੜੇ ਹਿਸਾਬ ਨਾਲ ਤਿਆਰੀ ਆ ਵੈੜ ਦੀ। ਮੁੱਲ ਇਹਦਾ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ ਬਾਈ, ਬਾਹਲਾ ਮੁੱਲ ਨਹੀਂ ਕਰਦੇ ਬਾਈ ਕਹਿੰਦਾ, ਮੁੱਲ ਜਮਾਂ ਬਿਲਕੁਲ ਜਾਇਜ਼ ਹੀ ਹੋਊਗਾ। ਲੇਵਾ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਹੈ, ਥੋੜੀ ਥੋੜੀ ਭਲ ਹੋ ਗਈ ਬਈ, ਆ ਭਲਾਂ ਪਾਉਣ ਲੱਗ ਗਈ ਕਰਮ ਵਾਲੀ, ਬਹੁਤ ਸੋਹਣਾ ਅਡਰ ਤਿਆਰ ਕਰਦੀ ਹੁੰਦੀ ਹੈ। ਕੱਚੀ ਕੱਚੀ ਹੈ ਕੱਲੀ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਸਾਰੀਆਂ ਬਲ ਢਿੱਲਾਂ ਕੱਢੂ, ਫਿਰ ਕਰਮ ਵਾਲੀ ਨੇ ਸੂਣਾ ਗਾ ਬਾਈ। ਬਰੀਡ ਇੱਕ ਨੰਬਰ, ਕੱਦ ਇੱਕ ਨੰਬਰ। ਅੱਗੇ ਆ ਗਈ 2 ਨੰਬਰ ਤੇ ਬਾਈ, ਦੂਜਾ ਸੂਆ ਕਰਮ ਵਾਲੀ ਸੂਈ ਵੀ ਆ, ਹਫਤਾ ਹੋ ਗਿਆ ਬਾਈ ਸੂਈ ਨੂੰ। 25 ਲੀਟਰ ਦੁੱਧ ਬਾਈ ਕਹਿੰਦਾ ਜਮਾਂ ਨੈਟ ਤਿਆਰ ਆ। ਭਾਵੇਂ ਦੀ ਦੋ ਡੰਗ, ਤਿੰਨ ਡੰਗ, ਭਾਵੇਂ ਦੀ ਚਾਰ ਡੰਗ ਚੋ ਲਿਓ, ਤਾਂ ਵੀ ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ। ਤੇ ਠੰਡੀ ਸੀਲ ਕਰਮ ਵਾਲੀ ਫੁੱਲ ਆ, ਫੁੱਲ ਬਰੀਡ, ਫੁੱਲ ਕੱਦ, ਪਲੀ ਵੀ ਬਹੁਤ ਆ, ਗਰਮੀ ਨਹੀਂ ਮੰਨਦੀ, ਫੈਂਟ ਫੂੰਟ ਕਰਮ ਵਾਲੀ ਦੀ ਫੁੱਲ ਚੰਗੀ ਹੋਊ। ਤੇ ਨਾੜਾਂ ਨੂੜਾਂ ਲੇਵੇ ਤੇ ਫੁੱਲ ਆ ਬਾਈ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ, ਚਵਾਈ ਚੁਈ ਬਾਈ ਕਹਿੰਦਾ ਓਕੇ ਆ ਬਾਈ। ਖੋਲ ਦੋ ਜੀ, ਤੋਰ ਕੇ ਦਿਖਾ ਦਿਓ। ਫੁੱਲ ਬਰੀਡ ਆ, 25 ਲੀਟਰ ਦੁੱਧ ਬਾਈ ਕਹਿੰਦਾ ਕਹਿਣ ਵਾਲਾ ਨਹੀਂਗਾ ਬਾਈ, ਚੋਣ ਵਾਲਾ ਹਾਜ਼ਰ ਆ, ਭਾਵੇਂ ਦੋ ਡੰਗ ਚੋ ਲਿਓ ਤਾਂ ਵੀ ਕੋਈ ਚੱਕਰ ਹੀ ਨਹੀਂ। ਬਾਕੀ ਤੋਰਾ ਵਗੈਰਾ ਚੈੱਕ ਕਰਵਾ ਨੇ, ਪਲੀ ਵੀ ਚੰਗੀ ਹੈ ਕਰਮ ਵਾਲੀ, ਚੰਗਾ ਕੱਦ ਆ, ਪਲੀ ਵੀ ਫੁੱਲ ਆ, ਬਰੀਡ ਇੱਕ ਨੰਬਰ, ਚਮਕ ਇੱਕ ਨੰਬਰ।
ਬਾਕੀ ਜਿਹੜਾ ਟਾਈਮ ਆ ਬਾਈ 10:02 ਹੋ ਗਏ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਸ਼ਾਮ ਤੱਕ ਅਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਤੋਰਾ ਚੈੱਕ ਕਰੋ, ਇੱਕ ਨੰਬਰ ਆ ਬਾਈ। ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਵਲ ਢਿੱਲਾਂ ਸ਼ਾਮ ਤੱਕ ਇਹਨੇ ਕੱਢ ਲੈਣੀਆਂ, ਪੂਰਾ ਟੌਪ ਦਾ ਲੇਵਾ ਤਿਆਰ ਕਰਨਾ। 25 ਲੀਟਰ ਦੁੱਧ ਬਾਈ ਕਹਿੰਦਾ ਕਹਿਣ ਵਾਲਾ ਨਹੀਂ, ਚੋਣ ਵਾਲਾ ਤਿਆਰ ਆ। ਤੇ ਮੁੱਲ ਇਹਦਾ ਵੀ ਬਾਈ ਫੋਨ ਤੇ ਹੋ ਜਾਊਗਾ। ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ। ਮੁੱਲ ਪਹਿਲਾਂ ਵੀ ਖੈਰ ਬਾਈ ਦੇ ਜਾਇਜ਼ ਹੀ ਹੁੰਦੇ ਆ, ਖਿੱਚ ਕੇ ਮੁੱਲ ਰੱਖਦਾ ਹੁੰਦਾ। ਬਾਕੀ ਤੋਹਫਾ ਹੀ ਆ ਬਈ ਗਰਮੀਆਂ ਦਾ, ਗਰਮੀ ਨਹੀਂ ਮੰਨਦੀ, ਫੈਂਟ ਫੂੰਡ ਫੁੱਲ ਆਊ ਕਰਮ ਵਾਲੀ। ਲੈ ਕਿਆ ਬਾਤ। ਅੱਗੇ ਆ ਗਿਆ ਬਈ ਕੱਟਾ, 1.5 ਸਾਲ ਦੀ ਬਾਈ ਨੇ ਇਹਦੀ ਉਮਰ ਦੱਸੀ ਆ, 18 ਲੀਟਰ ਇਹਦੀ ਮਾਂ ਦਾ ਰਿਕਾਰਡ ਦੱਸਿਆ ਬਾਈ ਤੇ M29 ਸੀਮਨ ਦਾ ਦੱਸਿਆ ਬਾਈ। ਕੱਟਾ ਚੰਗਾ ਗਾ, ਜੇ ਕੋਈ ਪਾਲਣ ਵਾਲਾ ਭਰਾ ਹੋਵੇ ਹਨਾ ਤਾਂ ਬਾਈ ਨਾਲ ਸੰਪਰਕ ਕਰ ਲਿਓ। ਮਾਂ ਦਾ ਰਿਕਾਰਡ ਬਹੁਤ ਚੰਗਾ ਦੱਸਿਆ ਬਾਈ ਨੇ, 18 ਲੀਟਰ ਰਿਕਾਰਡ ਦੱਸਿਆ ਬਾਈ। ਤੇ ਨਗ ਸੀ ਭਰਾ ਕੋਲੇ ਤਿੰਨ, ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।